ਪੁਲਿਸ ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਮਾਧੋਕੇ ਵਿਖੇ ਪਵਿੱਤਰ ਬਾਈਬਲ ਨੂੰ ਅੱਗ ਲਗਾ ਕੇ ਸਾੜਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਮਸੀਹ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਵਿਲਾਇਤ ਮਸੀਹ ਬੰਟੀ ਅਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਲਕਾ ਰਾਜਾਸਾਂਸੀ ਦੇ ਪ੍ਰਧਾਨ ਸਿਕੰਦਰ ਡੈਨੀਅਲ ਨੇ ਜਾਣਕਾਰੀ ਦਿੱਤੀ। ਘਟਨਾ ਦਾ ਪਤਾ ਲੱਗਦਿਆਂ ਹੀ ਐਸਪੀਡੀ ਹਰਿੰਦਰ ਸਿੰਘ ਗਿੱਲ, ਡੀਐਸਪੀ ਗੁਰਿੰਦਰਪਾਲ ਸਿੰਘ ਨਾਗਰਾ ਅਤੇ ਐਸਐਚਓ ਬਲਕਾਰ ਸਿੰਘ ਲੋਪੋਕੇ ਘਟਨਾ ਸਥਾਨ ਤੇ ਪੁੱਜੇ ਅਤੇ ਛਾਨਬੀਨ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਤੇ ਮੇਰੇ ਗਲ ਪਿਆ ਆ, ਮੇਰੀ ਮਾਰ ਪਿਟਾਈ ਕੀਤੀ, ਤਿੰਨ ਮੇਰੀਆਂ ਬੇਟੀਆਂ, ਮੇਰੇ ਕੱਪੜੇ ਪਾੜੇ, ਮੈਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਗਿਆ। ਮੇਰੀ ਸੱਸ ਵਿਧਵਾ ਆ, ਉਹਦੇ ਕੱਪੜੇ ਪਾੜੇ ਗਏ ਆ। ਮੈਨੂੰ ਮੇਰੇ ਪੇਟ ਦੇ ਵਿੱਚ ਬੇਸਬਾਲ ਮਾਰਿਆ ਗਿਆ ਵਾ। ਉਹ ਮੇਰਾ ਗਵਾਹ ਆ, ਮਿਸਤਰੀ ਮੇਰੇ ਘਰ ਲੱਗਾ ਸੀ। ਉਹਨੂੰ ਡਰਾਇਆ ਧਮਕਾਇਆ ਗਿਆ ਕਿ ਮਿਸਤਰੀ ਬਹਿ ਜਾਵੇ ਤੇ ਗਵਾਹਾਂ ਨੂੰ ਧਮਕਾਉਣ ਦੀ।
ਜੋ ਸਾਡਾ ਪਵਿੱਤਰ ਬਾਈਬਲ ਆ, ਉਹਦੀ ਜਿਹੜੀ ਇੱਕ ਪੂਰੀ ਅੰਜੀਲ ਜਿਹੜੀ ਆ, ਬਾਈਬਲ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਲੇਕਿਨ ਅੱਜ ਏਡੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਹੋਈ ਆ, ਇਹਦੇ ਨਾਲ ਸਾਡੇ ਜਿਹੜੇ ਦਿਲ ਨੇ ਉਹ ਵਲੂੰਧਰੇ ਗਏ ਆ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਵਾਂ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦਾ, ਜਿਨ੍ਹਾਂ ਨੂੰ ਮੇਰੇ ਵੱਲੋਂ ਮੈਂ ਜਦੋਂ ਉਹਨਾਂ ਨੂੰ ਇੱਕ ਘਟਨਾ ਦੀ ਜਾਣਕਾਰੀ ਦਿੱਤੀ, ਉਹਨਾਂ ਨੇ ਵਿਦਨ 30 ਮਿੰਟ, 30 ਮਿੰਟਾਂ ਦੇ ਵਿੱਚ ਪੂਰੀ ਕਾਰਵਾਈ ਕਰਕੇ ਇਹ ਜਿਹੜਾ ਇਹ ਸਾਡਾ ਐਫਆਈਆਰ ਦਰਜ ਕੀਤੀ ਆ ਔਰ ਇਹਦੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਆ।
ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪਰਚਾ ਦਰਜ ਹੋ ਗਿਆ, ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ। 2 ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਵੀ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕ੍ਰਿਸਚਨ ਭਾਈਚਾਰੇ ਦਾ ਗ੍ਰੰਥ ਹੈਗਾ, ਉਹਨੂੰ ਕਿਰਪਾਲ ਸਿੰਘ ਨੇ ਤੇ ਮੰਗੇ ਨੇ ਦੋਨਾਂ ਨੇ ਆਪਸ 'ਚ ਸਾਜ਼ਿਸ਼ਨ ਜਿਹੜਾ ਹੈਗਾ ਉਹਨੂੰ ਫਸਾਉਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਂ ਲਾਉਣ ਦੀ ਖਾਤਰ ਇਹ ਕੀਤਾ ਸੀਗਾ। ਜਿਹੜਾ ਅਸੀਂ 2 ਘੰਟੇ 'ਚ ਮਾਮਲਾ ਜਿਹੜਾ ਸੁਲਝਾ ਲਿਆ, ਇਹਨਾਂ ਦੋਵਾਂ ਦੀ ਗ੍ਰਿਫਤਾਰੀ ਪਾ ਲਈ ਆ। ਅੱਜ ਕੋਰਟ 'ਚ ਪੇਸ਼ ਕੇ ਇਹਨਾਂ ਦਾ ਰਿਮਾਂਡ ਲਵਾਂਗੇ।